ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ, ਜਿਨ੍ਹਾਂ ਦੇ ਬਾਬਤ ਭੱਟ ਸਾਹਿਬਾਨ ਦੇ ਬਚਨ ਨੇ, ਜਪਿਓ ਜਿਨ ਅਰਜੁਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਭੱਟ ਸਾਹਿਬਾਨ ਕਹਿੰਦੇ, ਜਿੰਨੇ ਵੀ ਸ਼ਰਧਾ ਭਾਵਨਾ ਪ੍ਰੇਮ ਮਨ ਦੀ ਇਕਾਗਰਤਾ ਦੇ ਨਾਲ ਅੰਦਰੋਂ ਭਿੱਜ ਕੇ ਧੰਨ ਗੁਰੂ ਅਰਜਨ ਸਾਹਿਬ ਜੀ ਦੇ ਨਾਮ ਨੂੰ ਜਪਿਆ। ਬੇਨਤੀ ਕਰਾਂ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਕਹਿੰਦੀ ਹੈ, ਪਰਮਾਤਮਾ ਦਾ ਨਾਮ ਜਪ, ਰੱਬ ਦਾ ਵਾਹਿਗੁਰੂ ਦਾ ਨਾਮ ਜਪ। ਪਰ ਭੱਟ ਸਾਹਿਬਾਨ ਕਹਿੰਦੇ, ਤੂੰ ਗੁਰੂ ਅਰਜਨ ਸਾਹਿਬ ਦਾ ਨਾਮ ਜਪ। ਹੁਣ ਵੇਖਿਓ, ਤਰਕ ਬੁੱਧੀ ਵਾਲਾ ਤੇ ਸਵਾਲ ਕਰੇਗਾ ਕਿ ਇੱਕ ਪਾਸੇ ਕਹਿੰਦੇ ਹੋ ਰੱਬ ਦਾ ਨਾਮ ਜਪ, ਦੂਸਰੇ ਪਾਸੇ ਕਹਿੰਦੇ ਹੋ ਗੁਰੂ ਅਰਜਨ ਸਾਹਿਬ ਦਾ ਨਾਮ ਜਪ। ਕੀ ਰੱਬ ਦਾ ਨਾਮ ਜਪਿਆ ਭਲਾ ਹੁੰਦਾ ਕਿ ਗੁਰੂ ਅਰਜਨ ਸਾਹਿਬ ਦਾ ਨਾਮ ਜਪਿਆ? ਕਿ ਤਰਕ ਬੁੱਧੀ ਵਾਲਾ ਸਵਾਲ ਕਰੇਗਾ, ਗੁਰੂ ਅਰਜਨ ਸਾਹਿਬ ਤੇ ਇੱਕ ਸਰੀਰ ਹੈ। ਪਰ ਜਦੋਂ ਭੱਟ ਸਾਹਿਬਾਨ ਨੂੰ ਪੁੱਛਿਆ, ਉਹ ਕਹਿੰਦੇ, ਨਾ ਭਾਈ, ਇਸ ਭੁਲੇਖੇ ਵਿੱਚ ਨਾ ਰਹਿ ਜਾਇਓ ਕਿ ਗੁਰੂ ਅਰਜਨ ਸਾਹਿਬ ਇੱਕ ਸਰੀਰ ਹੈ। ਅਸਲ ਦੇ ਵਿੱਚ ਤਤ ਵਿਚਾਰ ਯਹ ਮਥੁਰਾ, ਜਗ ਤਾਰਨ ਕਉ ਅਵਤਾਰ ਬਣਾਇਓ। ਪਰਮਾਤਮਾ ਨੇ ਜਗਤ ਨੂੰ ਤਾਰਨ ਵਾਸਤੇ ਇਹ ਅਵਤਾਰ ਬਣਾਇਆ ਹੈ। ਅਸਲ ਵਿੱਚ ਪਰਮਾਤਮਾ ਆਪ ਹੀ। ਭੱਟ ਸਾਹਿਬਾਨ ਕਹਿੰਦੇ ਨੇ, ਭੰਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜੁਨ ਪ੍ਰਤੱਖ ਹਰ। ਗੁਰੂ ਅਰਜਨ ਸਾਹਿਬ ਹੀ ਹਰ ਹੈ, ਗੁਰੂ ਅਰਜਨ ਸਾਹਿਬ ਹੀ ਰੱਬ ਹੈ। ਭਾਵੇਂ ਰੱਬ ਦਾ ਨਾਮ ਜਪ ਲੈ ਤੇ ਭਾਵੇਂ ਕਹਿ ਦੇ ਧੰਨ ਧੰਨ ਗੁਰੂ ਅਰਜਨ ਸਾਹਿਬ, ਦੋਨਾਂ ਦਾ ਫਲ ਇੱਕੋ ਜਿੰਨਾ ਹੀ ਮਿਲੇਗਾ। ਇਸ ਕਰਕੇ ਭੱਟ ਸਾਹਿਬਾਨ ਕਹਿੰਦੇ, ਜਪਿਓ ਜਿਨ ਅਰਜੁਨ ਦੇਵ ਗੁਰੂ, ਜਿੰਨੇ ਵੀ ਗੁਰੂ ਅਰਜਨ ਸਾਹਿਬ ਜੀ ਦੇ ਨਾਮ ਨੂੰ ਜਪਿਆ, ਫਿਰ ਸੰਕਟ ਜੋਨ ਗਰਭ ਨਾ ਆਇਓ, ਉਹ ਜੰਮਣ ਮਰਨ ਤੋਂ ਰਹਿਤ ਹੋ ਗਿਆ, ਉਹਦਾ ਆਵਾਗੌਣ ਮਿਟ ਗਿਆ। ਗੁਰੂ।